ਬੀਤੇ ਕੁਝ ਦਿਨ ਪਹਿਲਾਂ Deep Sardarni ਆਪਣੇ ਹਸਬੈਂਡ ਨੂੰ ਮਿਲਣ ਲਈ ਆਸਟ੍ਰੇਲੀਆ ਨਹੀਂ, ਕਿਸੇ ਹੋਰ ਦੇਸ਼ ਦੇ ਵਿੱਚ ਗਈ ਹੈ, ਜਿੱਥੇ ਉਹ ਬਹੁਤ ਜ਼ਿਆਦਾ ਘੁੰਮ ਰਹੇ ਨੇ ਤੇ ਇੰਜੋਏ ਵੀ ਕਰ ਰਹੇ ਨੇ। ਦੋਨੋਂ ਜਾਣੇ ਆਪਣੀ ਲਾਈਫ ਨੂੰ ਬਹੁਤ ਸੋਹਣੇ ਤਰੀਕੇ ਨਾਲ ਜੀ ਰਹੇ ਨੇ।
ਦੀਪ
ਸਰਦਾਰਨੀ ਲਗਾਤਾਰ ਆਪਣੇ ਚਾਹਣ ਵਾਲਿਆਂ ਦੇ ਨਾਲ ਆਪਣੀਆਂ ਵੀਡੀਓ ਸ਼ੇਅਰ ਕਰ ਰਹੀ ਹੈਗੀ, ਜੋ ਕਿ ਤੁਹਾਡੀ ਸਕਰੀਨ ਦੇ ਉੱਤੇ ਲਗਾਤਾਰ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਕਿ ਬਹੁਤ ਜ਼ਿਆਦਾ ਪਿਆਰ ਵੀ ਲੋਕਾਂ ਵੱਲੋਂ ਦਿੱਤਾ ਜਾ ਰਿਹਾ।
ਇਹ
Deep Sardarni ਨੇ ਇੱਕ ਆਪਣੀ ਫੋਟੋ ਪਾਈ, ਜਿਸ ਦੇ ਵਿੱਚ Deep Sardarni ਨੇ ਫਰੋਕ ਪਾਈ ਹੋਈ ਸੀ ਤੇ ਉਸ ਦੇ ਬਾਰੇ ਕੁਝ ਲੋਕਾਂ ਨੇ Deep Sardarni ਨੂੰ ਬਹੁਤ ਸਾਰੇ ਗਲਤ ਕਮੈਂਟ ਵੀ ਕੀਤੇ। ਪਰ ਇਹ ਸਭ ਸੁਣਨ ਤੋਂ ਬਾਅਦ Deep Sardarni ਵੀ ਚੁੱਪ ਕਰਕੇ ਨਹੀਂ ਬੈਠੀ। Deep Sardarni ਨੇ ਇੱਕ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਪੋਸਟ ਪਾ ਕੇ ਦੱਸਿਆ ਕਿ ਮੈਂ ਆਪਣੇ ਹਸਬੈਂਡ ਨੂੰ ਇੱਕ ਸਾਲ ਬਾਅਦ ਮਿਲੀ ਹਾਂ ਤੇ ਉਹ ਚਾਹੁੰਦੇ ਹਨ ਕਿ ਜੋ ਮੇਰਾ ਜੀ ਕਰਦਾ ਮੈਂ ਉਹ ਪਾਵਾਂ, ਮੈਂ ਆਪਣੀ ਲਾਈਫ ਨੂੰ ਇੰਜੋਏ ਕਰਾਂ ਤੇ ਮੈਂ ਉਸੇ ਤਰ੍ਹਾਂ ਕਰ ਰਹੀ ਹਾਂ।
ਤੇ
ਬਾਕੀ ਮੈਂ ਇੱਕ ਫਰੋਕ ਪਾਈ ਸੀ, ਮੈਂ ਕੋਈ ਛੋਟੇ ਕੱਪੜੇ ਨਹੀਂ ਪਾਏ ਸੀ। ਮੈਂ ਸੂਟ ਪਾਉਣੀ ਆ ਤੇ ਸੂਟ ਪਾਉਣੇ ਮੈਨੂੰ ਬਹੁਤ ਜ਼ਿਆਦਾ ਪਸੰਦ ਨੇ, ਪਰ ਕਿਸੇ ਕੋਈ ਟਾਈਮ ਹੁੰਦਾ ਗਾ, ਜਿਸ ਤਰ੍ਹਾਂ ਦਾ ਟਾਈਮ ਹੁੰਦਾ, ਜਿਸ ਤਰ੍ਹਾਂ ਦੀ ਲੋਕੇਸ਼ਨ ਹੁੰਦੀ ਹੈ, ਜਿਸ ਤਰ੍ਹਾਂ ਦੇ ਲੋਕ ਹੁੰਦੇ ਨੇ, ਉਹ ਹਿਸਾਬ ਦੇ ਨਾਲ ਕੱਪੜੇ ਪਾਉਣੇ ਪੈਂਦੇ ਨੇ।
ਕਿਸੇ ਜਗ੍ਹਾ ਇਸ
ਕਰਕੇ ਜੋ ਮੇਰਾ ਚਿੱਤ ਕਰਦਾ ਮੈਂ ਉਹੀ ਪਾਉਂਦੀ ਹਾਂ। ਬਾਕੀ ਜੇ ਤੁਹਾਨੂੰ ਫਿਰ ਵੀ ਕੋਈ ਪ੍ਰੋਬਲਮ ਆ ਤਾਂ ਉਸ ਦਾ ਕੋਈ ਹੱਲ ਕੱਢਿਆ ਨਹੀਂ ਜਾ ਸਕਦਾ।
ਦੀਪ ਸਰਦਾਰ।
ਨੇ ਆਪਣੇ ਚਾਹਣ ਵਾਲਿਆਂ ਨੂੰ ਪਿਆਰ ਦਿੱਤਾ ਤੇ ਬਾਕੀ ਕਿਹਾ ਕਿ ਧੰਨਵਾਦ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਬਾਕੀ ਤੁਹਾਡਾ ਕੀ ਵਿਚਾਰ ਆ ਅੱਜ ਦੀ ਵੀਡੀਓ ਦੇ ਵਿੱਚ, ਕਿ Deep Sardarni ਨੇ ਜੋ ਕਿਹਾ ਸਹੀ ਕਿਹਾ? ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਜੇਕਰ ਤੁਹਾਨੂੰ Deep Sardarni ਦੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।